ਮਨਪ੍ਰੀਤ ਇਆਲੀ ਕੋਈ ਅਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ। ਗੱਦਾਰਾਂ ਨੂੰ ਅਸੀਂ ਨਹੀਂ ਇੱਥੇ ਰੱਖਣਾ।
ਟਿਕਟ ਨਾ ਦੇ ਦਿਓ ਇੱਥੇ।
ਕੀ?
ਮਨਪ੍ਰੀਤ ਇੱਥੇ ਦੁਬਾਰੇ ਟਿਕਟ ਨਾ ਦੇ ਦਿਓ।
ਯਾਰ, ਉਹ ਗਰੰਟੀ ਮੇਰੀ ਹੈ।
ਬੋਲੇ ਸੋ ਨਿਹਾਲ।
ਮਨਪ੍ਰੀਤ ਇਆਲੀ ਕੋਈ ਅਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ। ਗੱਦਾਰਾਂ ਨੂੰ ਅਸੀਂ ਨਹੀਂ ਇੱਥੇ ਰੱਖਣਾ। ਬਸ ਤੁਸੀਂ ਮਨ ਬਣਾ ਲਓ, ਅਕਾਲੀ ਦਲ ਨੂੰ ਤਗੜਾ ਕਰਨਾ ਹੈ ਤੇ ਗੱਦਾਰਾਂ ਨੂੰ ਸਬਕ ਸਿਖਾਉਣਾ, ਜਿਹਨੇ ਆਪਣੀ ਮਾਂ ਪਾਰਟੀ ਦੇ, ਮੇਰੇ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਨਾ, ਪਾਰਟੀ ਆਪਣੀ ਮਾਂ ਹੈ। ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਹੈ, ਅਕਾਲੀ ਦਲ ਕਰਕੇ ਬਣਿਆ ਹੈ। ਅੱਜ ਉਹ ਕਰੋੜਪਤੀ ਬਣਿਆ ਹੈ, ਜਿਹੜੇ ਮੈਂ ਬਾਈਪਾਸ ਕੱਢੇ ਹੈ ਉਹਨਾਂ ਕਰਕੇ ਬਣਿਆ ਹੈ। ਜਿਹੜੇ ਇੱਥੇ ਤਰੱਕੀ ਕਰਾਈ ਹੈ ਅਕਾਲੀ ਦਲ ਨੇ ਕੀਤੀ ਹੈ, ਉਹਦੇ ਕਰਕੇ ਬਣੇ ਹੈ, ਆਪਣੇ ਕਰਕੇ ਨਹੀਂ, ਆਪਣੀ ਸਿਆਣਪ ਕਰਕੇ ਨਹੀਂ। ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ, ਆਪਣੀ ਮਾਂ ਪਾਰਟੀ ਨੂੰ ਭੁੱਲ ਜਾਂਦਾ, ਇਹ ਤੋਂ ਮਾੜਾ ਬੰਦਾ ਕੋਈ ਨਹੀਂ ਹੈ। ਇਸ ਕਰਕੇ।